ਕੱਲ ਤੋਂ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਹੈ ਬਹੁਤ سارے ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਦੁਆਵਾਂ ਕਰ ਰਹੇ ਨੇ ਔਰ ਆਸਾਂ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ ਸਿਹਤਯਾਬੀ ਵਾਸਤੇ ਤੇ ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ ਕੱਲ੍ਹ ਨਾਲੋਂ ਕਿ ਉਹਨਾਂ ਦੀ ਹਾਲਤ ਅੱਜ ਕੱਲ੍ਹ ਨਾਲੋਂ ਬਿਹਤਰ ਹੈ ਕੱਲ ਜਦੋਂ ਲਗਭਗ ਏਸੇ ਟਾਈਮ ਤੇ 24 ਘੰਟੇ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ ਦੂਜੇ ਆਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ ਰਾਤ ਤੱਕ ਚਾਰ ਲਾਈਫ سپورਟਿੰਗ ਚੱਲ ਰਹੀ ਸੀ ਹੁਣ ਇੱਕ ਰਹਿ ਗਈ ਤੇ ਦੁਆਵਾਂ ਦਾ ਅਸਰ ਹੈ ਅਰਦਾਸਾਂ ਦਾ ਅਸਰ ਤੇ ਉਹਨਾਂ ਦਾ ਹਜੇ ਅਨਕੌਂਸ਼ੀਅਸ ਨੇ ਕਿਉਂਕਿ ਇਹ ਹੈਡ ਇੰਜਰੀ ਹੈ ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ ਪਰ ਡਾਕਟਰ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੇ ਨੇ ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ ਪੀਜੀਆਈ ਦੇ ਜੱਜ 3 ਕਿਤੇ ਹੋਰ ਇਸ ਆਪਣੇ ਆਪਣੇ ਸਪੈਸ਼ਲਿਸਟ ਜਿਹੜੇ ਡਾਕਟਰ ਨੇ ਸਾਰੇ ਉਹਨਾਂ ਦੇ ਕਲਾਕਾਰ ਸਾਥੀ ਉਹ ਵੀ ਇੱਥੇ ਪਹੁੰਚ ਵੀ ਰਹੇ ਨੇ ਜਿੱਥੇ ਵੀ ਹੈਗੇ ਨੇ ਉਹ ਆਪਣੇ ਵੱਲੋਂ ਪਰਿਵਾਰ ਨੂੰ ਹੌਸਲਾ ਦੇ ਰਹੇ ਆ ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਤੇ ਉਹ ਵੀ ਇਹ ਕਹਿੰਦੇ ਨੇ ਕਿ ਕੱਲ੍ਹ ਨਾਲੋਂ ਸਾਨੂੰ ਹੋਰ ਉਮੀਦ ਵੱਜੀ ਹੈ ਅਸੀਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਰਾਜਵੀਰ ਠੀਕੋਕੇ ਦੁਬਾਰਾ ਫੇਰ ਪੰਜਾਬੀ ਮਾਂ ਬੋਲੀ ਦੀ ਝੋਲੀ ਅਨਮੁੱਲੇ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਵੇ ਪੰਜਾਬੀ ਸੱਭਿਆਚਾਰ ਨੂੰ ਪੂਰੀ ਦੁਨੀਆ 'ਚ ਫਲਾਉਣ 'ਚ ਆਪਣਾ ਯੋਗਦਾਨ ਪਾਵੇ ਇਹੀ ਅਸੀਂ ਅਰਦਾਸ ਕਰਦੇ ਹਾਂ ਔਰ ਕੁਝ ਲੋਕ ਸੋਸ਼ਲ ਮੀਡੀਆ 'ਤੇ ਕੁਝ ਗਲਤ ਅਫਵਾਹਾਂ ਫਲਾ ਰਹੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘਟੋ ਘਟ ਇਸ ਚੀਜ਼ ਤੋਂ ਬਚੋ ਇਹ ਕਿਉਂਕਿ ਪਰਿਵਾਰ ਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦਾ ਫਿਰ ਜਿਹੜੇ ਉਹਨਾਂ ਦੇ ਆਪਣੇ ਨੇ ਉਹਨਾਂ ਨੂੰ ਦੁੱਖ ਹੁੰਦਾ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੇ ਵਿਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਉਹ ਫਲਾਉਣੀਆਂ ਝੂਠੀਆਂ ਨਹੀਂ ਚਾਹੀਦੀਆਂ ਸੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਆ 40s ਵੱਲ ਤੇ ਉਹੀ オリジナル ਹੈ ਉਹੀ ਰੀਅਲ ਹੈ ਕਿਉਂਕਿ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਬਣਾਉਂਦੇ ਆ ਤੇ ਤਾਂ ਕਿ ਮੀਡੀਅਨ ਨੂੰ ਅਪਡੇਟ ਕੀਤਾ ਜਾ ਸਕਦਾ ਹੈ। ਪਾਪ ਇੰਜਰੀਜ਼ ਕਿਤੇ ਕਿਤੇ ਹੈ ਡਾਕਟਰ। ਹੈਡ ਇੰਜਰੀ ਹੈ ਜੀ। ਗਰਦਨ ਤੇ ਇੰਜਰੀ ਹੈ। ਬੈਕਬੋਨ ਦੀ ਇੰਜਰੀ ਹੈ। ਤੇ ਹਾਰਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ। ਕੱਲ ਹਾਰਟ ਬੀਟ ਵੀ ਜਿਹੜੀ ਉਹ ਕਾਫੀ ਘਟ ਗਈ ਸੀ। ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ। ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ। ਸੋ ਡਾਕਟਰ ਨੇ ਜੀ ਦੋ ਇਥੇ ਆ ਕੇ ਦੇਖਿਆ ਤਾਂ ਸਾਰਾ ਅੱਜ ਵੀ ਉਹ ਕਹਿੰਸੀ ਹੁਣ ਅਸੀਂ ਹੈੱਡ ਦੀ ਤੇ ਚੈਸਟ ਦੀ ਐਮ ਆਰ ਆਈ ਵੀ ਕਰਾਂਗੇ ਉਹਦੇ ਨਾਲ ਹੋਰ ਕਲੈਰਟੀ ਆ ਜੂਗੀ ਸੋ ਕੱਲ ਤਾਂ ਉਹ ਕਹਿੰਦੇ ਵੀ ਕੱਲ ਤਾਂ ਸੀ ਐਮ ਆਰ ਆਈ ਵਾਸਤੇ ਲੈ ਕੇ ਜਾਣ ਦੀ ਹਾਲਾ ਹਾਲਤ ਚ ਵੀ ਹੈ ਨਹੀਂ ਸੀ ਸੋ ਕੱਲ ਨਾਲੋਂ ਅੱਜ ਬੈਟਰ ਹੈ ਅੱਜ ਨਾਲੋਂ ਕੱਲ ਨੂੰ ਬੈਟਰ ਹੋ ਜੂਗਾ ਇਹ ਹੀ ਦੁਆ ਮੰਗ ਲੱਗ ਗਈ ਸੀਮ ਸਾਹਿਬ ਇੱਕ ਜਰਾ ਕਾਰਨ ਬਣਿਆ ਇਸ ਐਕਸੀਡੈਂਟ ਸੀਮ ਸਾਹਿਬ ਇਸ ਐਕਸੀਡੈਂਟ ਦਾ ਕਾਰਨ ਬਣਿਆ ਕਿ ਰਾਈਟ ਚੱਲ ਰਿਹਾ ਚੱਲ ਰਿਹਾ ਕਹਿੰਦੇ ਪਸ਼ੂ ਅੱਗੇ ਆ ਗਿਆ ਤੇ ਉਹ ਮਾਰਾ ਪਸ਼ੂ ਅੱਗੇ ਆ ਗਿਆ ਤੇ ਇਤਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਰਦਾਤਾਂ ਜਿਗਰ ਆਪ Punjab 'ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਰਦਾਤਾਂ ਨੂੰ ਲੈ ਕੇ ਜਾਂ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਦੀ ਹੱਥੇ ਅੱਗੇ ਹਰ ਕੋਈ ਕਦਮ ਦਾ ਚੱਕਣ ਦੀ ਗੱਲ ਕਰਦਾ ਪਰ ਇੱਦੇ ਦੇ ਕਿਤੇ ਨਾ ਕਿਤੇ ਇਹ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਚ ਅਸੀਂ ਓਪਨ ਜਿਹੜੀਆਂ ਗਊਸ਼ਾਲਾਾਂ 'ਚ ਜਿਹੜੇ ਜਿਵੇਂ ਬੀੜ ਨੇ ਜਿਵੇਂ ਪਾਸੋਂ ਬੀੜ ਐ ਸੋਈਆਂ ਬੀੜ ਐ ਸੰਗਰੂਰ ਕੋਲੇ ਵਡਵਰ ਦੇ ਵਿੱਚ ਬੀੜ ਐ ਫਰੀਦਕੋਟ 'ਚ ਬਹੁਤ ਵੱਡਾ ਬੀੜ ਹੈ ਕੋਸ਼ਿਸ਼ ਕਰ ਰਹੇ ਆ ਅਸੀਂ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੂੰ ਵਰਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਆ ਸਾਹਮਣੇ ਆ ਜਾਂਦੇ ਆ ਅਸੀਂ ਇੱਕ ਦੋ ਬੀੜਾਂ ਦੇ ਵਿੱਚ ਤਾਂ ਅਸੀਂ ਪਰਮਿਸ਼ਨ ਲੈ ਲਈ ਹੈ ਕਿ ਉਹਦੇ ਨਾਲ ਕੱਲਾ ਹੀ ਨਹੀਂ ਹੈਗਾ ਕਿ ਕੋਈ ਆਸਥਾ ਜੁੜੀ ਹੋਈ ਹੈ ਆਸਥਾ ਵੀ ਜੁੜੀ ਹੈ ਪਰ ਪਸ਼ੂਆਂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਨਾ ਜੀ ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਤਾਂ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਜਾਂਦਾ ਹੈ ਹਾਲਾਂਕਿ ਅਸੀਂ ਐਸਐਸਐਫ ਫੋਰਸ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਕੜੀਆਂ ਨੇ 48% ਪੰਜਾਬ ਦੇ ਵਿੱਚ 48% ਔਨ ਦਾ ਸਪਾਟ ਡੈਥ ਜਿਹੜੀਆਂ ਨੇ ਮੌਤਾਂ ਘੱਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕ ਜੇ ਔਰ ਇਮੀਡੀਏਟਲੀ ਹਸਪੀਟਲ 'ਚ ਟਾਈਮ 'ਤੇ ਪਹੁੰਚ ਜੇ ਤਾਂ ਉਹੀ ਜਿਹੜਾ 골ਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਘੰਟਾ ਜਿਹੜਾ ਪੂਰੀ ਜ਼ਿੰਦਗੀ ਵਰਦਾਨ ਦੇ ਸਕਦਾ ਤੁਹਾਨੂੰ ਸੋ ਅਸੀਂ ਆਪਣੇ ਵੱਲੋਂ ਹੌਨਸਾਰ ਅਸੀਂ ਇਹ ਗੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਹਨ ਹੋਈਆਂ ਮੌਤਾਂ ਨੇ ਕਿਉਂਕਿ ਐਕਸੀਡੈਂਟ ਜਿਹੜਾ ਉਹ ਇਹ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਚਾ ਸਮਾਜਿਕ ਵੀ ਪਰਿਵਾਰਾਂ ਦੇ ਪਰਿਵਾਰ ਖਤਮ ਹੁੰਦੇ ਦੇ ਕੇ ਐਕਸੀਡੈਂਟਾਂ ਚ ਸੋ ਅਸੀਂ ਇਹਦੇ ਇਸ ਮਾਮਲੇ 'ਚ ਪਹਿਲੇ ਦਿਨੋਂ ਸੀਰੀਅਸ ਆ ਪਹਿਲੇ ਦਿਨੋਂ ਅਸੀਂ ਇਸ ਮਾਮਲੇ 'ਚ ਗੰਭੀਰ ਆ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ 에ਰਰ ਕਰਕੇ ਹੁੰਦੀਆਂ ਆ ਜਾਂ ਕੋਈ ਸਿਸਟਮ ਦੀ ਕੋਈ 에ਰਰ ਹੈ ਉਹ ਰੁਕੀਆਂ ਜਾ ਸਕਦੀਆਂ ਨੇ ਕੀਮਤੀ ਜਾਣਾਂ ਬਚਾਈਆਂ ਜਾ ਸਕਦੀਆਂ